ਕੀ ਹੋਇਆ? ਡਿਪਰੈਸ਼ਨ ਹੋ ਗਿਆ ਜਾਂ ਐਂਜ਼ਾਈਟੀ ਆ ਜਾਂ ਫਿਰ O C D ਨੇ ਮੱਤ ਮਾਰ ਲਈ? ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਮੈਂਟਲ ਡਿਸਆਰਡਰ ਹੋਵੇ, ਇਨਸਾਨਾਂ ਉੱਤੇ ਹੀ ਦੁੱਖ ਆਉਂਦੇ ਆ। ਮੈਨੂੰ ਪਤਾ ਤੁਸੀਂ ਬਹੁਤ ਜ਼ਿਆਦਾ ਹਿੰਮਤ ਵਾਲੇ ਸੀ, ਪਰ ਹੁਣ ਅੱਕ ਗਏ, ਥੱਕ ਗਏ, ਘਰ ਦੇ ਵੀ ਸਾਥ ਨਹੀਂ ਦਿੰਦੇ, ਦੋਸਤ ਵੀ ਕੋਈ ਨਾਲ ਨਹੀਂ ਖੜਦਾ। ਸਾਰੇ ਸਮਝਾ ਸਮਝਾ ਕੇ ਬਥੇਰਾ ਦੇਖ ਲਿਆ ਸਾਰਿਆਂ ਨੇ, ਪਰ ਸਾਨੂੰ ਇਦਾਂ ਲੱਗਦਾ ਸੀ ਕਿ ਅਸੀਂ ਇਹਦੇ ਵਿੱਚੋਂ ਨਹੀਂ ਨਿਕਲ ਪਾਉਣੇ। ਕੋਸ਼ਿਸ਼ ਕੀਤੀ ਆ, ਬੜੇ ਡਾਕਟਰਾਂ ਕੋਲ ਗਏ ਆ, ਦਵਾਈਆਂ ਵੀ ਖਾਧੀਆਂ ਆ, ਪਰ ਕੁਝ ਨਹੀਂ ਮਿਲਿਆ। ਪਰ ਨਾ ਘਬਰਾਓ ਨਾ, ਇੱਕ ਗੱਲ ਤੇ ਅੱਜ ਸੁਣ ਲਓ ਮੇਰੀ, ਤੁਹਾਡੇ ਵਿੱਚ ਬਹੁਤ ਜ਼ਿਆਦਾ ਦਿਮਾਗ ਸੀ ਤਾਂ ਤੁਸੀਂ ਇਸ ਪ੍ਰੋਬਲਮ ਦੇ ਵਿੱਚ ਫਸੇ ਆ। ਕੋਈ ਗੱਲ ਨਹੀਂ, ਜੇ ਫਸ ਸਕਦੇ ਆ ਨਿਕਲ ਵੀ ਸਕਦੇ ਆ, ਪਰ ਇੱਕ ਪ੍ਰੋਪਰ ਗਾਈਡੈਂਸ ਨਹੀਂ ਮਿਲੀ। ਜੇ ਕਿਤੇ ਮਿਲ ਜਾਂਦੀ ਤਾਂ ਗੱਲ ਵੱਖਰੀ ਹੋਣੀ ਸੀ। ਮੈਨੂੰ ਤੁਸੀਂ ਇੱਕ ਮਹੀਨਾ ਦੇ ਦਿਓ, ਮੇਰੇ ਅਕੋਰਡਿੰਗ ਤੁਰਨਾ ਸ਼ੁਰੂ ਕਰ ਦਿਓ, ਜੋ ਮੈਂ ਕਹੂੰਗਾ ਮਨ ਮਾਰ ਕੇ ਕਰ ਲਿਓ, ਫਿਰ ਰਿਜ਼ਲਟ ਦੱਸਿਓ। ਜੇ ਤੁਹਾਡੇ ਸੈਰੋਟੋਨਿਨ ਕੈਮੀਕਲ ਹਿਲਾ ਕੇ ਨਾ ਰੱਖ ਦਿੱਤੇ ਤਾਂ ਫਿਰ ਮੈਨੂੰ ਕਹਿਓ। ਇੱਕ ਵਾਰੀ ਮੇਰੇ ਨਾਲ ਕੰਟੈਕਟ ਕਰੋ, ਤੁਸੀਂ ਕਰ ਸਕਦੇ ਆ। ਉੱਠੋ, ਸੋਚੀ ਨਾ ਜਾਓ, ਇੱਕ ਵਾਰੀ ਸੰਪਰਕ ਜ਼ਰੂਰ ਕਰ ਲਓ। ਤੁਹਾਨੂੰ ਮੈਂ ਦੱਸਦਾ ਕਿਵੇਂ ਨਿਕਲਣਾ ਇਹਨਾਂ ਮੈਂਟਲ ਡਿਸਆਰਡਰਸ ਦੇ ਵਿੱਚੋਂ।